ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਇਸ ਟਾਈਮ ਖੜੇ ਆ ਜੀ ਬੜੈਚ, ਕੁਲਵਿੰਦਰ ਭਰਾ ਬੜੈਚ ਕੋਲੇ, ਪਿੰਡ ਭਾਈ ਬਖਤੌਰ। ਇੱਥੋਂ ਦਾ ਸਫਾ ਚੰਦ ਕਹਿੰਦੇ ਐਡਾ ਕੁ ਮਸ਼ਹੂਰ ਆ, ਆਲ ਵਰਲਡ 'ਚ ਮਸ਼ਹੂਰ ਆ ਜਿਹੜਾ ਬਣਦਾ ਇੱਥੇ ਨਾ ਟਕੂਏ ਤਾਂ ਠੀਕ ਹੈ, ਹਰ ਇੱਕ ਚੀਜ਼ ਖੁੰਡੇ। ਕਹਿੰਦਾ ਭਾਈ ਬਖਤੌਰ ਦਾ ਖੁੰਡਾ, ਉਹ ਖੁੰਡੇ ਬਣਦੇ ਇੱਥੇ ਨਾ। ਤੇ ਬਾਈ ਬੜੈਚ ਕੋਲੇ ਖੜੇ ਆ, ਕੁਲਵਿੰਦਰ ਕੋਲੇ। ਕੀ ਹਾਲ ਨੇ ਭਰਾ?
ਬਹੁਤ ਬਹੁਤ ਧੰਨਵਾਦ ਬਾਈ ਜੀ ਸਾਡੇ ਕੋਲੇ ਆਉਣ ਤੇ। ਸਤਿ ਸ਼੍ਰੀ ਅਕਾਲ ਸਾਰੇ।
ਤੇ ਅੱਜ ਸਪੈਸ਼ਲ ਇਹ ਵੀਡੀਓ ਜਿਹੜੀ ਲੈ ਕੇ ਆਏ, ਇਹ ਵੀਡੀਓ ਲੈ ਕੇ ਆਏ 9500 ਮੈਸ਼ੀਆਂ ਦੀ, ਕਿਉਂਕਿ ਮੈਸ਼ੀ ਬੜੇ ਘੱਟ ਮੈਂ ਸੇਲ ਹੁੰਦੇ ਵੇਖਿਆ। ਜਿਹੜੇ ਵੀ ਰੱਖਦੇ ਨਾ, ਜ਼ਿਆਦਾ ਕਰਕੇ ਆਲੂ ਵਾਲੇ ਭਰਾ ਰੱਖਦੇ ਆ, ਠੀਕ ਹੈ ਨਾ? ਤੇ ਇਹੀ ਚੱਕਰ ਆ। ਬਾਈ, ਕਿਹੜਾ ਮਾਡਲ ਟਰੈਕਟਰ ਹੈ?
ਆਪਣੇ ਕੋਲੇ ਇਹ ਹੈਗੇ ਬਿੱਲੇ, ਦੋਨੇ ਟਰੈਕਟਰ ਹੈਗੇ ਆ 17 ਮਾਡਲ, ਦੋਨੇ 17 ਮਾਡਲ ਟਰੈਕਟਰ ਨੇ। ਇਹ ਐ ਮੰਨ ਲਓ ਵੀ ਕਿਵੇਂ ਵੱਡਾ ਭਰਾ ਛੋਟਾ ਭਰਾ, ਕਿਵੇਂ ਹਰਿਆਣੇ ਵਾਲੇ ਛੋਟੇ ਭਰਾ ਵੱਡਾ ਭਰਾ, ਇੱਕ ਹੈਗਾ ਹਰਿਆਣਾ ਨੰਬਰ, ਇੱਕ ਹੈਗਾ ਪੰਜਾਬ ਨੰਬਰ।
ਅੱਛਾ, ਇੱਕ ਹਰਿਆਣਾ, ਇੱਕ ਪੰਜਾਬ।
ਹਾਂ, ਟਰੈਕਟਰ ਆਪਣੇ ਕੋਲ ਇੱਧਰ ਵੀ ਮਾਰ ਦਿਓ, ਕੈਮਰਾ ਮਾਰ ਦਿਓ, ਆਪਾਂ ਚਾਰ ਚੁਫੇਰੇ, ਹਰਮਨ ਤੂੰ ਵੀ ਮਾਰ ਦੇ। ਟਰੈਕਟਰ ਆਪਣੇ ਕੋਲੇ ਹਰੇਕ ਪ੍ਰਕਾਰ ਦੀ ਹੈਗੇ ਟਰੈਕਟਰ, ਐ ਮੰਨ ਲਓ ਹਰੇਕ ਬ੍ਰਾਂਡ ਦੇ ਤਕਰੀਬਨ ਟਰੈਕਟਰ ਹੈਗੇ ਆਪਣੇ ਕੋਲੇ, ਸਵਰਾਜ, ਸੋਨਾਲੀਕਾ, ਮਹਿੰਦਰੇ, ਸਾਰੇ ਤਰ੍ਹਾਂ ਦੇ ਹੈਗੇ ਆ।
15 ਮਾਡਲ ਉੱਤੇ ਆ।
15 ਮਾਡਲ ਤੋਂ ਉੱਪਰ ਆ ਸਾਰੇ ਟਰੈਕਟਰ, ਆਸਾਨ ਕਿਸ਼ਤਾਂ ਵਾਲੇ ਮਿਲਦੇ ਆ। ਉੱਪਰ ਨੰਬਰ ਤੁਹਾਨੂੰ ਉੱਤੇ ਚੱਲੀ ਆ, ਨੰਬਰ ਪਾ ਦੀ। ਹੁਣ ਆਪਾਂ ਇਹਨਾਂ ਬਾਰੇ ਗੱਲ ਕਰਦੇ ਆ। ਆਹਾ ਹੈਗਾ ਕਿਹੜਾ ਇਹਨਾਂ ਚ ਪੰਜਾਬ ਕਿਹੜਾ ਹੈਗਾ? ਆਹਾ ਪੰਜਾਬ ਨੰਬਰ ਆ ਵੀਰੇ, ਆਹਾ ਹਰਿਆਣਾ ਨੰਬਰ ਆ।
ਅੱਛਾ, ਆ ਹਰਿਆਣਾ।
ਹਾਂ।
ਆ ਪੰਜਾਬ।
ਆ ਪੰਜਾਬ। ਟਰੈਕਟਰ ਸੇਮ ਕੰਡੀਸ਼ਨ ਆ, ਸੇਮ ਰੇਟ ਆ ਇਹਨਾਂ ਦਾ। ਹਾਂ, ਤੇ ਇਹ 2017 ਮਾਡਲ ਆ। ਟਾਇਰ ਵੀਰੇ ਇਹਨਾਂ ਦੇ ਨਾਲ ਦੇ 60 60 ਪੈਸੇ ਸੀ, 1500 2000 ਘੰਟੇ ਦੇ ਸਮਝ ਚੱਲੇ ਹੋਏ ਟਰੈਕਟਰਾਂ ਨੇ ਇਹ। ਟਾਇਰ ਆਪਾਂ ਕਾਫੀ ਵੱਡਾ ਲਾਟ ਇਕੱਠਾ ਚੱਕਦੇ ਆ ਵੀ ਐ ਮੰਨ ਲਓ ਵੀ 100 100 ਟਾਇਰ ਇਕੱਠਾ ਚੱਕ ਲੈਂਦੇ ਆ, ਤੇ ਉਹਦੇ ਵਿੱਚ ਟਾਇਰਾਂ 'ਚ ਰਿਆਤ ਹੋ ਜਾਂਦੀ ਹੈ, 5-6000 ਰੁਪਿਆ ਪਰ ਜੋੜੀ ਮਗਰ ਸਸਤੇ ਮਿਲ ਜਾਂਦੇ।
ਤੂੰ ਮੈਨੂੰ ਪਹਿਲਾਂ ਸੁਣਾ, ਮੈਂ BKT ਪਵਾ ਲੈਂਦਾ ਤੇ ਇੱਥੋਂ ਲੈ।
ਹਾਂ, ਤੇ ਉਹਦੇ ਕਰਕੇ ਕਿਉਂ ਆਪਾਂ ਸਾਰੇ ਟਰੈਕਟਰਾਂ ਦੇ ਤਕਰੀਬਨ, ਤੂੰ ਸਾਰੇ ਚੈੱਕ ਕਰ ਲਈ, 80% ਟਰੈਕਟਰਾਂ ਦੇ ਅਸੀਂ ਟਾਇਰ ਨਵੇਂ ਪਾ ਦਿੰਦੇ ਹਾਂ, ਕਿਉਂ ਜ਼ਿਮੀਂਦਾਰ ਨੂੰ ਫਾਇਦਾ ਹੋ ਜਾਂਦਾ।
ਯਾਰ, ਮੈਂ ਇੱਕ ਗੱਲ ਕਹਿਣਾ, ਅੱਗੇ ਵਿਚਾਰਦੇ ਸੀਗੇ ਹਨਾ ਵੀ ਯਾਰ ਆਹ ਨਾਲ ਦੇ ਟਾਇਰ ਨਹੀਂ, ਆਹ ਟਾਇਰ ਨਹੀਂ।
ਇੱਕ ਵਾਰੀ ਪੈਸੇ ਲੱਗ ਜਾਂਦੇ, ਵਾਰੀ ਵਾਰੀ ਲਾਉਣੇ।
ਯਾਰ ਮੈਂ ਹਾਲੈਂਡ ਆ ਮੇਰੇ ਕੋਲ, ਇੱਕ ਵਾਰ ਮੈਂ ਚੌਥੀ ਵਾਰ ਪਵਾਤੇ ਉਹਦੇ।
ਹਾਂ, ਨਹੀਂ ਉਹ ਕੋਈ ਨਾਲ ਦੇ ਨੂਲ ਦੇ ਮਾਰ ਕੇ ਮੁੜ ਕੇ ਲਾ ਲੈਂਦੇ ਲੋਕ, ਉਹ ਕੋਈ ਫਰਕ ਨਹੀਂ।
ਇੱਕ ਸਾਡੇ ਬੰਦੇ ਨੇ ਨਾ, ਮੇਰਾ ਪੁਰਾਣਾ ਲਿਹਾਜੀ ਨੇ, ਤੇ ਉਹਦਾ ਫਾਦਰ ਕਹਿੰਦਾ ਨਾ, ਕਹਿੰਦਾ ਹੁਣ ਟਰੈਕਟਰ ਨੇ ਟਾਇਰ ਪਵਾ ਤੇ ਨਵੇਂ ਇੰਜਣ ਮੰਗਣਗੇ ਉਹ। ਮੈਂ ਕਿਹਾ ਤੁਸੀਂ ਕਿਹੜੇ ਟਾਈਮ ਵਾਲੀ 25 ਗੇਅਰ ਵਾਲੀਆਂ ਗੱਲਾਂ ਕਰੀ ਜਾਂਦੇ ਹੋ, ਹੁਣ ਇੰਜਣ ਥੋੜੀ ਮੰਗਣਗੇ ਉਹ ਟਾਈਮ।
ਇਹ ਵੀਰੇ 16 9 28 ਦੇ ਟਾਇਰਾਂ ਚ ਆਉਂਦੇ ਆ। 60 horse power, 58 horse power tractor ਹੈ, 60 ਹਾਰਸ ਪਾਵਰ ਟਰੈਕਟਰ ਹੈ ਜੀ।
ਇਹ 60 ਹਾਰਸ ਪਾਵਰ ਹੈਗਾ?
58 ਹਾਰਸ ਪਾਵਰ ਟਰੈਕਟਰ ਹੈ ਇਹ।
ਅੱਛਾ।
ਹਾਂ, ਲੋਕ 60 ਕਹਿੰਦੇ, 58 ਮੰਨ ਲਓ, 58 ਹਾਰਸ ਪਾਵਰ ਇਹ ਕਾਪੀ ਹਾਂ, ਕਾਪੀ ਤੇ ਲਿਖਿਆ ਹੋਇਆ 58 ਹਾਰਸ ਪਾਵਰ ਟਰੈਕਟਰ ਆ ਵੀਰੇ ਇਹ।
ਹੈਗੇ ਆ?
ਤੇਰੇ 36 30 ਨਾਲੋਂ ਵੱਡਾ ਹੈਗਾ ਇਹ।
ਇਹ?
ਹਾਂ ਹਾਂ, ਵੀ ਇਹ ਮੰਨ ਲਓ ਕਿਹੜੇ ਭਰਾ ਚਲਾਉਂਦੇ ਹੋ, ਕਮੈਂਟ ਕਰਕੇ ਵੀ ਦੱਸਣ ਕਿਹੜੇ ਕਿਹੜੇ ਭਰਾਵਾਂ ਹਾਂ, ਕਹਿੰਦੇ ਮੈਸੀ ਚਲਾਉਂਦੇ ਉਹਨਾਂ ਨੂੰ ਜ਼ਿਆਦਾ ਪਤਾ।
ਅੱਛਾ, ਮੈਸੀ ਵਾਲੇ ਸਪੈਸ਼ਲ।
9000 ਵੀ ਆਉਂਦਾ ਜੀ, 9500 ਵੀ ਆਉਂਦਾ ਹੈਗਾ, ਬਹੁਤ ਮਾਡਲ ਆਉਂਦੇ।
ਨਹੀਂ, ਜ਼ਿਆਦੇ ਚ ਮਸ਼ਹੂਰ ਕਿਹੜਾ ਹੋਇਆ? 9500?
ਇਹਦੇ ਵਿੱਚ ਇਹ ਵੱਡੇ ਟਰੈਕਟਰਾਂ 'ਚ 9500, ਛੋਟਿਆਂ 'ਚ 241।
ਅੱਛਾ।
ਹਾਂ, ਬਹੁਤ ਕਿਵੇਂ ਰਾਜਸਥਾਨ 'ਚ ਐ ਮੰਨ ਲਓ ਵੀ ਡੀਲਰ 5-5000 ਟਰੈਕਟਰ ਵੀ ਵੇਚਦੇ ਆ ਰਾਜਸਥਾਨ 'ਚ ਸਾਲ ਦੇ, ਇੰਨੇ ਕੁ ਰਾਜਸਥਾਨ 'ਚ ਇਹਦੀ ਜ਼ਿਆਦਾ ਸੇਲ ਆ। ਇੱਧਰ ਕਿਵੇਂ ਜਲੰਧਰ ਸਾਈਡ ਉਸ ਸਾਈਡ ਤੇ ਇੱਧਰ ਜ਼ਿਆਦਾ ਟਰੈਕਟਰ ਉਧਰ ਵਰਤਦੇ, ਉਹਨਾਂ ਨੂੰ ਜ਼ਿਆਦਾ ਪਤਾ ਹੈਗਾ ਵੀ ਵੱਡੇ ਟਰੈਕਟਰ 9500, ਛੋਟੇ 'ਚ 241, ਬਹੁਤ ਮਸ਼ਹੂਰ ਟਰੈਕਟਰ।
ਜਿਹੜੀ ਆ ਤੁਸੀਂ ਕਨੋਪੀ ਲਾਈ ਆ, ਆ ਛਾਤਰੀ ਲਾਈ ਆ, ਇਹ ਫਿਰ ਹੀ ਹੈ।
ਹਾਂ, ਇਹ ਨਹੀਂ, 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 ਆਪਾਂ ਆਪ ਲਵਾਈਆਂ ਗਈਆਂ। ਤਕਰੀਬਨ ਸਾਰੇ ਟਰੈਕਟਰਾਂ ਦੇ, ਆਪਣੇ ਟਰੈਕਟਰਾਂ ਦੇ ਮੁੰਡਿਆਂ ਨੂੰ ਆਖਿਆ ਹੋਇਆ ਹੈਗਾ, ਕਿੰਨਾ ਕੁ ਟਾਈਮ ਲੱਗਦਾ, ਉਹਨੇ ਸਾਰੇ ਟਰੈਕਟਰਾਂ ਤੇ ਲਵਾ ਦੇ, ਅਸੀਂ ਆਪ ਲਵਾਈ ਗਏ ਇਹ।
ਅੱਛਾ, ਇਹ ਆਪ ਲਵਾਉਂਦੇ ਹੋ?
ਐ ਮੰਨ ਲਓ ਵੀ 35,000 ਰੁਪਏ ਦੇ ਤੇ ਸਾਡਾ 32, 33, 35,000 ਰੁਪਏ ਖਰਚਾ ਆਉਂਦਾ। 30,000 ਰੁਪਏ ਦਾ ਆਪਾਂ ਨੂੰ ਕਈ ਵਾਰ ਅਗਲਾ ਕਹਿੰਦਾ ਸਾਨੂੰ ਸਿੰਪਲ ਛਤਰੀ ਲਾ ਕੇ ਦੇ ਦਿਓ, ਸਿੰਪਲ ਛਤਰੀ ਲਾ ਕੇ ਦੇ ਦਿਆਂਗੇ। 30,000 ਰੁਪਏ ਉਹਦੇ ਰੇਟ ਚੋਂ ਵੀ ਲੈਸ ਕਰ ਦਿਆਂਗੇ।
ਸੋ ਦੇ ਡੈਕ ਲਾ ਲਓਗੇ?
ਹਾਂ, ਡੈਕ ਲਾ ਲਾਂਗੇ।
ਸੋ ਦੇ ਛਤਰੀ।
ਬਾਕੀ ਕਈ ਵਾਰ ਕਿਸੇ ਦੇ ਦਿਮਾਗ 'ਚ ਆਇਆ ਹੁੰਦਾ ਵੀ ਅਸੀਂ ਆਹ ਵੀ ਦੇਖਣੇ 3 ਮਹੀਨਿਆਂ ਤੱਕ, ਤੇਰੀ ਵੀਡੀਓ ਦੇਖੋ, 3 ਮਹੀਨਿਆਂ ਤੱਕ 30,000 ਰੁਪਏ ਫੇਰ ਵੀ ਵਾਪਸ ਕਰ ਦਿਆਂਗੇ ਅਗਲੇ।
ਜੇ ਹੁਣ ਭੰਨ ਕਰਤੀ ਫੇਰ ਤਾਂ ਦੇਖੋ ਬਾਈ ਗੱਲ ਨਹੀਂ ਹੈਗੀ।
ਫੇਰ ਤਾਂ ਪਤਾ ਹੀ ਹੈ ਤੁਹਾਨੂੰ।
ਤੁਸੀਂ ਇੱਕ ਮਿੰਟ, ਸਪੀਕਰ ਭੰਨ ਤਾਂ, ਬਕਸਾ ਭੰਨ ਤਾਂ ਨਾ, ਫੇਰ ਤਾਂ ਨਹੀਂ ਗੱਲ ਬਣਦੀ ਹਨਾ। ਬਾਈ ਕਹਿੰਦੇ ਵੀ ਜੇ 3 ਮਹੀਨਿਆਂ ਬਾਅਦ ਵੀ ਅਸੀਂ ਲਾ ਲੈਣੇ, ਵੀ ਲਾ ਭਾਈ ਸਾਡੀ ਲਾ ਜਾ।
ਕਈ ਵਾਰ ਸ਼ੌਂਕ ਵਾਲਾ ਪੂਰਾ ਹੋ ਜਾਂਦਾ ਵੀ ਹੁਣ ਸਿੰਪਲ ਲਵਾਉਣੀ ਆਪਾਂ, ਤਾਂ ਵੀ ਆਪਣੇ ਕੋਲੇ 30,000 ਰੁਪਏ ਆਪਾਂ ਖਾਤੇ ਪਾਉਂਦੇ, ਆਪਣੇ ਕੋਲੇ ਪਹੁੰਚਦੀ ਕਰ ਦਿਓ।
ਪਹੁੰਚਦੀ ਕਰਤੀ ਤਾਂ ਅਗਲਾ 30,000 ਰੁਪਏ ਖਾਤੇ।
ਆਪਾਂ ਕਾਫੀ ਕਰਿਆ ਵੀ ਪਹਿਲਾਂ ਹੁਣ ਇੱਥੇ।
ਆਹ ਹਰਿਆਣਾ ਨੰਬਰ ਹੈ?
ਹਾਂਜੀ।
ਆਹ ਪੰਜਾਬ ਨੰਬਰ ਹੈ ਨਾ?
ਦੋਨਾਂ ਦੇ ਮਤਲਬ ਵੀ ਨਵੇਂ ਟਾਇਰ ਪਾਏ ਹੋਏ ਆ।
ਨਵੇਂ ਟਾਇਰ ਪਾਏ ਹੋਏ ਇਹ ਨਾਲ ਹੈ ਕਿ ਲਵਾਏ ਆ?
ਆ। ਦੇਖੋ ਇਹ ਵੇਟ ਵਗੈਰਾ। ਨਹੀਂ, ਲਵਾਏ ਹੋਏ ਆ ਵੇਟ। ਮਗਰਲੇ ਚੱਕਿਆਂ ਨੂੰ ਵੀ ਇਹਦੇ ਡਬਲ ਡਬਲ ਵੇਟ ਡਬਲ।
ਡਬਲ ਡਬਲ ਲੱਗੇ ਹੋਏ ਆ ਵੇਟ ਹਨਾ। ਥੋੜੇ ਜਿਹੇ ਟਰੈਕਟਰ ਜ਼ਿਆਦਾ ਕਰਕੇ ਉਹ ਕਹਿੰਦੇ ਟਰੈਕਟਰ ਤੁਹਾਨੂੰ ਮੈਂ ਦਿਖਾਉਣਾ ਯਾਰ ਹਨਾ, ਵੀ ਟਰੈਕਟਰ ਆ, ਰੰਗ ਰੂਪ ਟਰੈਕਟਰ ਦਾ ਹਨਾ ਯਾਰ, ਟਰੈਕਟਰ ਸੋਹਣਾ ਹੈਗਾ, ਦੱਸਦਾ ਵੀ ਟਰੈਕਟਰ ਮੈਂ ਖੜਾਂਗਾ ਨਾ।
ਬਹੁਤ ਨਵੇਂ ਟਰੈਕਟਰ ਆ ਵੀਰੇ, ਦੇਖੋ ਦੇਖੋ ਚਮਕ ਦੇਖੋ ਟਰੈਕਟਰਾਂ ਦੀ ਹਨਾ। ਐ ਨਹੀਂ ਵੀਰੇ ਕੋਈ ਰੰਗ ਹੋਏ ਹੋਣਗੇ ਟਰੈਕਟਰ, ਮਾੜੀ ਮੋਟੀ ਕਿਵੇਂ ਬੰਪਰ ਦੀ ਟੱਚਿੰਗ ਲਾ ਲਾ, ਹੋਰ ਕੋਈ ਆ ਸ਼ੋਅ ਸ਼ਾਹ ਦੇ ਹੱਥ ਮਾਰੀ ਨੇ, ਕਿਤੇ ਵੀ ਰੰਗ ਹੋਇਆ ਆਪਣੀ ਗਾਰੰਟੀ ਹੈ ਟਰੈਕਟਰ।
ਮੈਂ ਉਹ ਕੁਛ ਲਾਇਆ ਹੈਗਾ, ਲਾਇਆ ਤਾਂ ਨਹੀਂ ਹੈਗਾ ਨਾ।
ਹਾਂ।
ਕਿਉਂਕਿ ਆਪਾਂ ਨੂੰ ਪਤਾ ਜੀ ਚੱਲੂਗਾ, ਕਿਤੇ ਤਾਂ ਝਰੀਟ ਵੱਜਦੀ ਹੈ, ਕਿਤੇ ਕਿਤੇ ਵਾੜਤਾ, ਕਿਤੇ ਕਿਤੇ।
ਹਾਂ, ਸੋਹਣਾ ਲੱਗਦਾ ਕਿਵੇਂ ਬਈ।
ਸੋਹਣਾ ਲੱਗਦਾ ਹੁਣ ਜਿਵੇਂ ਮੰਨ ਕੇ ਚੱਲ ਹਨਾ ਵੀ ਚੀਜ਼ ਦੀ ਹੈ, ਕਿਸੇ ਦੇ ਜ਼ਰ ਲੱਗ ਗਈ ਇੱਥੇ, ਜੇ ਇੱਥੇ ਆ ਜ਼ਰ ਲੱਗ ਗਈ, ਆਪਾਂ ਲਾਹ ਕੇ ਤੇ ਰੰਗ ਮਰਵਾਤਾ ਮਾੜਾ ਜਿਹਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ਾਂ ਦਾ ਨਾ।
ਪੈਣਾ, ਬਿਲਕੁਲ ਬਿਲਕੁਲ।
ਜਦ ਤਾਂ ਟਰੈਕਟਰ ਮੇਨ ਪਤਾ ਚੱਕਰ ਕੀ ਹੁੰਦਾ, ਜਦ ਐਕਸੀਡੈਂਟ ਹੋਵੇ ਹਨਾ, ਜਾਂ ਕੋਈ ਮੱਚਾ ਖੱਲਿਆ ਹੋਵੇ, ਉਹ ਚੀਜ਼ਾਂ ਵੱਖਰੀਆਂ ਹੁੰਦੀਆਂ ਨੇ ਹਨਾ। ਹੁਣ ਆ ਇੰਨੇ ਸੋਹਣੇ ਟਰੈਕਟਰ ਆ ਬਾਈ ਯਾਰ, ਮੈਂ ਦੇਖ ਮੈਂ ਮੈਸ਼ੀ ਚਲਾਇਆ ਤਾਂ ਹੈ ਨਹੀਂ ਕਿਤੇ, ਮਾੜਾ ਮੋਟਾ ਕੀ ਹੈ 241 ਚਲਾਇਆ ਮੈਂ, ਆਹ ਟਰੈਕਟਰ ਚਲਾਇਆ ਨਹੀਂ ਕਿਤੇ ਨਾ, ਪਰ ਦੇਖਣ ਨੂੰ ਜਾਂ ਟਰੈਕਟਰਾਂ ਦੇ ਲਾ ਵੀ ਟਰੈਕਟਰ ਦੇ ਵਿੱਚ ਕੁਆਲਿਟੀਆਂ ਬਹੁਤ, ਟਰੈਕਟਰ ਸੋਹਣਾ ਸੁਨੱਖਾ ਬੜਾ।
ਬਹੁਤ ਦੇਖੋ ਪਲੇਟਫਾਰਮ ਖੁੱਲਾ ਡੁੱਲਾ ਗਾ। NRI ਭਰਾ ਕਾਫੀ ਪਸੰਦ ਕਰਦੇ ਕੋ ਬਾਹਰ ਬੂਰ ਬਹੁਤ ਟਰੈਕਟਰ ਚੱਲਦੇ ਆ। ਇਹ ਦੂਜੇ ਨੰਬਰ ਤੇ ਕਿਸੇ ਭਰਾ ਨੇ ਨਗਦ ਪੈਸੇ ਨਹੀਂ ਦੇਣੇਗੇ ਤਾਂ 1.5 ਲੱਖ ਰੁਪਏ ਲੈ ਕੇ ਆ ਜਾਓ, ਬਾਕੀ ਆਸਾਨ ਕਿਸ਼ਤਾਂ ਹੋਰ ਕਰਕੇ ਦੇ ਦਿਆਂਗੇ ਆਪਾਂ। 1.5 ਲੱਖ ਰੁਪਏ ਲਿਆਓ ਸਿਰਫ, ਬਾਕੀ ਆਸਾਨ ਕਿਸ਼ਤਾਂ।
ਤੁਹਾਨੂੰ ਮੈਂ ਦਿਖਾਉਣਾ ਕਨੋਪੀ ਇਹਦੀ।
ਹਾਂ।
ਯਾਰ ਆਹ ਦੇਖੋ ਵਿੱਚ, ਇਹ ਤਾਂ ਐ ਲੱਗਦਾ ਜਿਵੇਂ ਫੋਰਨ ਨੂੰ ਤੋਰਨਾ ਹੁੰਦਾ, ਦੇਖੋ ਕਿੱਡਾ ਸੋਹਣਾ ਯਾਰ।
ਹਾਂ, ਕਿਵੇਂ ਬਾਹਰਲੀ ਕੰਟਰੀਆਂ 'ਚ ਨਹੀਂ
ਇਹ ਯਾਰ ਇਹ ਕੋਈ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ ਯਾਰ, ਇੰਨਾ ਤਾਂ ਰੁਪਈਏ ਚੱਲ ਆਪਾਂ ਇਹ ਨਹੀਂ ਕਹਿੰਦਾ ਵੀ ਅਗਲਾ ਸੰਦ ਮਹਿੰਗਾ ਵਿਕਣਾ, ਤੁਸੀਂ ਇੱਧਰ ਵੀ ਨਿਗਾਹ ਮਾਰੋ 55 ਦੇ ਨਾ, ਆਹ ਵੇਖੋ ਲੈ।
ਸਾਰੇ ਟਰੈਕਟਰ ਚੈੱਕ ਕਰ ਲਓ ਵੀਰੇ ਆਪਣੇ, ਮੰਨ ਲਓ ਵੀ ਕਿੰਨੇ ਟਰੈਕਟਰਾਂ ਦੀਆਂ ਕਨੋਪੀਆਂ ਲੱਗੀਆਂ ਹੋਈਆਂ।
ਟਰੈਕਟਰ ਨਾ ਬੰਦਿਆਂ ਨੇ ਯਾਰ ਸ਼ਿੰਗਾਰ ਕੇ ਰੱਖੇ ਹੋਏ ਹਨਾ। ਤੁਸੀਂ ਟਰੈਕਟਰ ਦੇਖੋ ਸੋਹਣੇ ਕਿੰਨੇ ਲਾਏ, ਛਾਤਰੀਆਂ ਛੋਤਰੀਆਂ, ਡੈਕ ਲੱਗੇ ਹਨਾ ਟਰੈਕਟਰਾਂ ਦੇਖੋ ਲੈ, ਚੌਂਕਦੇ ਐ ਚੌਂਕਦੇ ਜਿਵੇਂ ਔਦੀ ਮੰਡੀ ਵਾਂਗੂ ਚੌਂਕਦੇ ਹੁੰਦੇ ਹਨਾ। ਤੇ ਆਹ ਦੇਖੋ, ਆਹ ਸੋਹਣਾ ਟਰੈਕਟਰ ਕਿੰਨਾ ਬਣਾਇਆ ਹੋਇਆ। ਪ੍ਰਗੂਸ਼ਨ ਕਹਿੰਦੇ, ਕੀ ਕਹਿੰਦੇ ਇਹਨੂੰ?
ਮੈਸ਼ੀ ਪ੍ਰਦੂਸ਼ਣ।
ਹਾਂ, ਆਹ ਦੇਖੋ ਲੈ, ਜੈਲਦਾਰ ਜੈਲਦਾਰ, ਐ ਲੱਗਦਾ ਵੀ ਛੋਟਾ ਵੱਡਾ ਭਾਈ ਲੱਗਦੇ ਆ ਦੋਵੇਂ ਖੜੇ ਹਨਾ।
ਕਿਵੇਂ ਖੜੇ ਆ ਦੇਖੋ ਨਾ।
ਤੇ ਆਹ ਤੁਸੀਂ ਦੇਖੋ ਇੱਥੇ ਆਈ ਲੰਮਾ ਹੀ ਖੇਤੀ ਹੈ ਨਾ, ਐ ਪੂਰੀਆਂ ਚੀਜ਼ਾਂ ਬਣਾਈਆਂ ਹੋਈਆਂ ਘੈਂਟ ਜਿਵੇਂ ਵੀ ਕਹਦੇ। ਤੇ ਬਾਕੀ ਬਾਈ ਜਿਹੜੇ ਵੀ ਮੇਰੇ ਇੱਧਰ ਆ ਕੁਲਵਿੰਦਰ, ਜਿਹੜੇ ਵੀ ਮੇਰੇ ਭਰਾ ਨੇ ਕਿਸੇ ਨੇ ਟਰੈਕਟਰ ਲੈਣਾ ਹਨਾ, ਅਸੀਂ ਨੰਬਰ ਉੱਤੇ ਡਿਟੇਲ 'ਚ ਉਹ ਪਾ ਦਾਂਗੇ। ਇੱਕ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਬਾਈ ਕੋਲੇ ਕੰਮ ਬਹੁਤ ਜ਼ਿਆਦੇ ਆ। ਚਲੋ ਤੇ ਪ੍ਰਮਾਤਮਾ ਵੱਧ ਵੀ ਰੱਖੇ, ਸਾਰੇ ਭਰਾਵਾਂ ਨੂੰ ਮਾਣ ਹੁੰਦਾ ਜਦੋਂ ਕੋਈ ਇਲਾਕੇ ਦਾ ਬੰਦਾ ਜਿਹੜੇ ਸੋਹਣੇ ਸੰਦ ਲੈ ਕੇ ਖੜਾ ਹੋਵੇ ਹਨਾ। ਵੀ ਬੇਨਤੀ ਇਹ ਹੈ ਵੀ ਜਿਹੜੇ ਵੀ ਮੇਰੇ ਭਰਾ ਨੇ ਕੋਈ ਪੁੱਛਣਾ ਹਨਾ, ਵੀ ਜਿਹੜਾ ਟਰੈਕਟਰ ਲੈਣਾ ਵੀਰ, ਉਹੀ ਕਾਲਾਂ ਜਾਂ ਮੈਸੇਜ ਕਰਿਓ ਹਨਾ, ਸਵਾਦ ਲੈਣ ਵਾਲੇ ਨਾ ਮੇਰਾ ਵੀਰ ਕਰਿਓ, ਕਿਉਂਕਿ ਅੱਜ ਕੱਲ੍ਹ ਹਰ ਇੱਕ ਦੀ ਲਾਈਫ ਬਿਜੀ ਆ।
ਬਿਲਕੁਲ।
ਤੇ
WhatsApp ਦੇ ਨੰਬਰ ਤੇ ਚੱਲਦੇ ਸਾਰੇ, ਮੈਸੇਜ ਕਰ ਲਓ WhatsApp ਤੇ, ਤੁਸੀਂ ਵੌਇਸ ਮੈਸੇਜ ਕਰ ਲਓ, ਤੁਹਾਨੂੰ ਜਾਣਕਾਰੀ ਦੇਵਾਂਗੇ।
ਤੇ ਤੁਹਾਨੂੰ ਲੋਕੇਸ਼ਨ ਪੱਕੀ ਇਹ ਦੱਸ ਦਿੰਨੇ ਆ, ਜਦੋਂ ਆਪਾਂ ਬਠਿੰਡੇ ਤੋਂ ਮੌੜ ਨੂੰ ਲਾ ਲਓ, ਮਾਨਸਾ ਨੂੰ ਲਾ ਲਓ, ਉਧਰ ਨੂੰ ਆਉਂਦੇ ਆ, ਭਾਈ ਬਖਤੌਰ ਪੁਲ ਚੜ੍ਹਦਾ ਆ ਕੇ, ਉਹ ਭਾਈ ਬਖਤੌਰ ਹੈ ਇੱਥੇ।
ਬਠਿੰਡੇ ਤੋਂ
ਤੇ ਬਾਕੀ
ਬਠਿੰਡੇ ਤੋਂ 30 ਕਿਲੋਮੀਟਰ, ਮਾਨਸਾ ਤੋਂ 35 ਕਿਲੋਮੀਟਰ, ਰੋਡ ਦੇ ਉੱਪਰ ਪਿੰਡ ਆ।
ਤੇ ਮੌੜ ਤੋਂ ਮੌੜ ਤੋਂ 10 ਕਿਲੋਮੀਟਰ, ਮੈਥੋਂ 13 ਕਿਲੋਮੀਟਰ।
10 ਕਿਲੋਮੀਟਰ।
ਠੀਕ ਹੈ ਬਾਈ ਜੀ, ਧੰਨਵਾਦ, ਜੁੜੇ ਰਹੋ, ਲਵ you ਜੀ।